ਬਾਬਾ ਨਾਨਕ ਦੇ ਜਨਮ ਦਿਨ ਤੇ ਨਾ 13-13 ਰੁਪਏ ਸ਼ਰਟ ਦਾ ਲੰਗਰ ਲਾਇਆ ਸੀ। ਸਵੇਰੇ ਆਪਾਂ 9:30 ਤੋਂ 11:30 ਆਫਰ ਰੱਖੀ ਸੀਗੀ। ਅਸੀਂ ਸਵੇਰੇ ਪੂਰੇ 9:15-20 ਮਿੰਟ ਤੇ ਦੁਕਾਨ ਤੇ ਆ ਗਏ ਸੀ। ਭਾਜੀ, ਘੱਟੋ ਘੱਟ 1000 ਬੰਦਾ ਹੋਊਗਾ। 1000 ਬੰਦਾ ਪੂਰਾ ਸਾਡੇ ਸ਼ਟਰ ਨਾਲ ਜੁੜ ਕੇ ਖੜਿਆ ਹੋਇਆ ਸੀਗਾ ਤੇ ਸਾਨੂੰ ਸ਼ਟਰ ਵੀ ਖੋਲ੍ਹਣ ਨਹੀਂ ਦਿੱਤਾ ਗਿਆ। ਅਸੀਂ ਸ਼ਟਰ ਖੋਲ੍ਹਿਆ, ਇੰਨੀ ਦੇਰ 'ਚ ਭਾਜੀ ਰੋਲਾ ਪੈ ਗਿਆ ਕਿ ਪਿੱਛੋਂ ਮੋਟਰਸਾਈਕਲ ਚੋਰੀ ਹੋ ਗਿਆ। ਪਿੱਛੋਂ ਦੋ ਮੋਟਰਸਾਈਕਲ ਪਿੱਛੋਂ ਚੋਰੀ ਹੋ ਗਏ। ਅਸੀਂ PCR ਬੁਲਾਈ, PCR ਵਾਲੇ ਆਏ। PCR ਵਾਲਿਆਂ ਨੇ ਕਿਹਾ ਤੁਸੀਂ ਦੁਕਾਨ ਨਹੀਂ ਖੋਲ੍ਹਣੀ, ਜੇ ਤੁਸੀਂ ਦੁਕਾਨ ਖੋਲ੍ਹੋਗੇ ਤੁਹਾਨੂੰ ਪਹਿਲਾਂ ਕਮਿਸ਼ਨਰ ਦਫ਼ਤਰ ਜਾ ਕੇ ਐਪਲੀਕੇਸ਼ਨ ਦੇਣੀ ਪਊਗੀ, ਉਹ ਤੁਹਾਨੂੰ ਸਿਕਿਉਰਿਟੀ ਦੇਣਗੇ ਤਾਂ ਤੁਸੀਂ ਦੁਕਾਨ ਖੋਲ੍ਹਣੀ ਹੈ। ਤੇ ਅਸੀਂ ਫਿਰ ਥਾਣੇ ਗਏ ਮੁੰਸ਼ੀ ਕੋਲ। ਮੁੰਸ਼ੀ ਨੇ ਕਿਹਾ ਤੁਹਾਨੂੰ ਮੈਂ 5 ਮਿੰਟ ਦੇ ਵਿੱਚ 5-7 ਬੰਦੇ ਭੇਜਦਾ ਵਾਂ। ਫਿਰ ਉਹਨਾਂ ਨੇ ਸਾਨੂੰ ਪੁਲਿਸ ਭੇਜੀ। ਪੁਲਿਸ ਭੇਜਣ ਤੋਂ ਬਾਅਦ ਅਸੀਂ ਦੁਕਾਨ ਖੋਲ੍ਹੀ ਆ। ਭਾਜੀ, ਜਿਹੜੇ ਮੀਡੀਆ ਵਾਲੇ ਨੇ ਇਹ ਵੀਡੀਓ ਪਾਈ ਆ ਨਾ ਕਿ ਅਸੀਂ ਦੁਕਾਨ ਨਹੀਂ ਖੋਲ੍ਹੀ, ਭਾਜੀ ਉਹਨੇ ਮੇਰਾ ਪੱਖ ਨਹੀਂ ਲਿਆ। ਜਦੋਂ ਵੀ ਆਪਾਂ ਕੋਈ ਵੀਡੀਓ ਪਾਉਂਦੇ ਆ ਨਾ ਭਾਜੀ, ਅਸੀਂ ਪਾਰਟੀ ਦੀ ਵੀ ਲਈਦੀ ਆ ਤੇ ਓਪੋਜੀਸ਼ਨ ਦੀ ਵੀ ਲਈਦੀ ਆ ਬਾਈਟ, ਦੋਨਾਂ ਦੀ ਕਨਵਰਟ ਕਰਕੇ ਵੀਡੀਓ ਪਾਈ ਜਾਂਦੀ ਹੈ ਕਿ ਹਾਂ ਵੀ ਕਿਉਂ ਵੀਡੀਓ ਅਗਲੇ ਨੇ ਕਿਉਂ ਨਹੀਂ ਦਿੱਤੀ। ਅਗਲੇ ਨੂੰ ਇਹ ਨਹੀਂ ਪਤਾ ਕਿ ਹੈ ਜੀ ਕਿ ਇਹ ਜਿਹੜੀ ਇੱਥੇ ਮੋਟਰਸਾਈਕਲ ਚੋਰੀ ਹੋਇਆ, ਜਨਾਨੀ ਦਾ ਸਿਰ ਪੱਟਿਆ, ਇੱਕ ਗੱਡੀ ਵਾਲਾ ਇੱਕ ਜਨਾਨੀ ਨੂੰ ਸਕੋਰਪੀਓ ਮਾਰ ਗਿਆ, ਉਹਦੇ ਪੈਰ ਤੇ ਸੱਟ ਲੱਗੀ ਆ। ਉਹ ਮੀਡੀਆ ਵਾਲੇ ਨੂੰ ਨਹੀਂ ਪਤਾ, ਉਹ ਬਾਅਦ ਦੇ ਵਿੱਚ ਆਇਆ ਸੀ, ਉਹਨੇ ਇਹ ਵੀਡੀਓ ਪਾਈ ਆ। ਭਾਜੀ, ਇੱਥੇ ਜਿੰਨੇ ਬੰਦੇ ਖੜੇ ਆ, ਜਿੰਨੇ ਵੀ ਆਸੇ ਪਾਸੇ ਖੜੇ, ਸਭ ਨੂੰ ਪੁੱਛ ਲਓ, ਅਸੀਂ 13-13 ਰੁਪਏ ਦੀ ਸ਼ਰਟ ਦਿੱਤੀ ਆ, ਚਾਹੇ ਕਿਸੇ ਨੇ 1000 ਰੁਪਏ ਵਾਲੀ ਪਸੰਦ ਕੀਤੀ ਆ, ਚਾਹੇ 500 ਵਾਲੀ ਕੀਤੀ ਆ। ਅਸੀਂ ਉਹਨਾਂ ਨੂੰ ਅਸੀਂ 50 ਬੰਦਿਆਂ ਦੀ ਵੀਡੀਓ ਪਾਈ ਸੀ ਭਾਜੀ, ਅਸੀਂ 78 ਬੰਦਿਆਂ ਨੂੰ ਦਿੱਤੀ ਆ।
50 ਬੰਦੇ ਗਿਆ ਸੀ, 70 80।
ਇਹ ਬੰਦਾ ਵੀ ਖੜਾ ਵਾ, ਇਹਨੂੰ ਪੁੱਛ, ਇਹਨੂੰ ਇਹ ਬੰਦੇ ਨੂੰ ਪੁੱਛ ਲਓ ਕਿ ਧੱਕਾ ਮਾਰ ਕੇ ਇਹਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ, ਇਹਨੂੰ ਅੰਦਰ ਵੜਨ ਨਹੀਂ ਦਿੱਤਾ ਗਿਆ। ਇਹਨੂੰ ਪੁੱਛੋ, ਅਸੀਂ ਸ਼ਰਟਾਂ ਵੰਡੀਆਂ, ਬੰਦਾ ਗਵਾਹ ਵਾ। ਇਹ ਮੈਨੂੰ ਹੁਣ ਵੀ ਕਹਿ ਰਿਹਾ ਵੀਰੇ ਮੈਨੂੰ ਦੇ ਦੇ। ਮੈਂ ਕਿਹਾ ਵੀਰੇ ਆਫਰ ਖਤਮ ਹੋ ਗਈ ਆ, ਜਿੰਨੀ ਅਸੀਂ ਆਫਰ ਲਾਈ ਸੀ ਉਸ ਤੋਂ ਅਸੀਂ ਵੱਧ ਵੰਡ ਚੁੱਕੇ ਆ। ਇਹ ਬੰਦਾ ਗਵਾਹ ਵਾ ਇਸ ਗੱਲ ਦਾ ਕਿ ਇਹ ਬੰਦੇ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ। ਭਾਜੀ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਬੰਦੇ ਸੀਗੇ। ਹੁਣ ਦੱਸੋ ਇੱਕ ਇਕੱਲਾ ਬੰਦਾ 1000 ਬੰਦੇ ਨੂੰ ਕਿੱਦਾਂ ਸੰਭਾਲੂਗਾ? ਪੁਲਿਸ ਵਾਲੇ ਆਏ ਸੀ, 2-3 ਘੰਟੇ, 2 ਕੁ ਘੰਟੇ ਤੇ ਖੜੇ ਨੇ, ਉਹਨਾਂ ਕੋਲ ਵੀ ਭੀੜ ਨਹੀਂ ਸੰਭਲੀ, ਉਹ ਵੀ ਚਲੇ ਗਏ। ਇਹ ਦੇਖੋ ਵੀਰੇ, ਇਹ ਸ਼ਰਟਾਂ ਵੀਰੇ ਹਜ਼ਾਰ ਹਜ਼ਾਰ ਰੁਪਏ ਦੀਆਂ ਨੇ ਮਾਰਕੀਟ ਦੇ ਵਿੱਚ, ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ।
ਹਾਂਜੀ। ਅੱਛਾ, ਇਹ ਵੀ 13 ਰੁਪਏ ਦੀ।
ਇਹ ਵੀ 13 ਰੁਪਏ ਦੀ ਮਿਲਣੀ ਆ ਭਾਜੀ। ਇਹ ਡੈਨਿਮ ਦਾ ਸ਼ਰਟਾਂ ਚੈੱਕ ਕਰੋ, ਫਰੰਟ ਬੈਕ ਸਾਈਡ ਸਾਰੀ ਐਮਬੋਇਡਰੀ ਭਾਜੀ।
ਹਾਂਜੀ ਹਾਂਜੀ।
ਇਹ ਚੈੱਕ ਕਰੋ ਭਾਜੀ, ਫਰੰਟ ਬੈਕ ਸਾਈਡ ਸਾਰੀ ਐਮਬੋਇਡਰੀ ਭਾਜੀ।
ਇਹ ਜਿੰਨਾ ਮਟੀਰੀਅਲ ਭਾਜੀ ਇਹ 13 ਚ ਮਿਲੇਗਾ।
ਭਾਜੀ ਜੋ ਲੱਗਿਆ ਦੁਕਾਨ ਦੇ ਉੱਤੇ, ਕਸਟਮਰ ਜਿਹੜੇ ਮਰਜ਼ੀ ਪੀਸ ਨੂੰ ਹੱਥ ਪਾ ਲੇ ਭਾਜੀ, ਮਿਲਣਾ 13 ਰੁਪਏ ਦਾ ਹੀ ਹੈ ਭਾਜੀ।
ਠੀਕ ਹੈ ਜੀ।
ਆ ਚੈੱਕ ਕਰੋ ਭਾਜੀ, RFD ਸ਼ਰਟਾਂ ਭਾਜੀ, ਪ੍ਰਿੰਟਡ ਲੈਣਾ ਚਾਹੁੰਦਾ ਪ੍ਰਿੰਟਡ ਲਵੇ, ਉਹ ਵੀ RFD ਕੱਪੜੇ 'ਚ ਭਾਜੀ। ਕੱਪੜੇ ਦੀ ਗਾਰੰਟੀ ਇੰਨੀ ਹੈ ਕਿ 13 ਰੁਪਏ ਦੇ ਵਿੱਚ ਸ਼ਰਟ ਦੇਣ ਦੇ ਬਾਵਜੂਦ ਵੀ ਅਗਰ ਰੰਗ ਉੱਡ ਗਿਆ ਤੇ ਪੀਸ ਬਦਲ ਕੇ।
ਭਾਜੀ ਇਹ ਵਾਲੀਆਂ ਸ਼ਰਟਾਂ ਤਾਂ ਹਜ਼ਾਰ ਹਜ਼ਾਰ ਰੁਪਏ ਦੀਆਂ, ਇਹ ਵੀ 13 ਰੁਪਏ ਚ।
ਮੈਂ ਕਿਹਾ ਵੀਰੇ 13 ਰੁਪਏ ਦੇ ਵਿੱਚ ਵੀ ਫੁੱਲ ਗਾਰੰਟੀ ਆ, ਜੇ ਸ਼ਰਟ ਦਾ ਰੰਗ ਉੱਡ ਗਿਆ ਜਾਂ ਸ਼ਰਿੰਕ ਹੋ ਗਿਆ ਤਾਂ ਵੀ ਵਾਪਸੀ ਆ ਵੀਰੇ, 13 ਰੁਪਏ 'ਚ ਵੀ ਫੁੱਲ ਗਾਰੰਟੀ।
13 ਰੁਪਏ 'ਚ ਉਹਨਾਂ ਨੇ ਕਿਹਾ ਸੀ ਜੀ ਖੁੱਲੀ ਨਹੀਂ ਦੁਕਾਨ, 9 ਵਜੇ ਆ ਕੇ ਖੜੇ ਆ ਇੱਥੇ। ਹੁਣ ਗੱਡੀ ਦੇ ਅੱਗੇ ਜਨਾਨੀ ਆ ਗਈ, ਉਹ ਚੜ ਗਈ, ਰਸ਼ ਬਹੁਤ ਜ਼ਿਆਦਾ।
ਤੇ ਮੈਂ ਸਪੈਸ਼ਲ ਕੱਪੜੇ ਕਰਕੇ ਆਇਆ ਸੀਗਾ, ਠੀਕ ਆ, ਤੇ ਵੀਡੀਓ ਦੇਖੀ ਸੀ 13 ਰੁਪਏ ਦੀ ਗੁਰੂ ਨਾਨਕ ਦੇਵ ਜੀ ਦੇ ਨਾਮ ਤੇ ਝੂਠ ਬੋਲਿਆ ਗਿਆ ਕਿ Gurpurab ਕਰਕੇ ਅਸੀਂ ਲੋਕਾਂ ਨੂੰ ਲੁੱਟ ਲਈਏ, ਪਰ ਉਹਨੇ ਵੀਡੀਓ ਵਾਇਰਲ ਕਰਾਉਣੀ ਸੀ, ਆਪਣੀ ਦੁਕਾਨ ਦੀ ਮਸ਼ਹੂਰੀ ਕਰਵਾਉਣੀ ਸੀ, ਇਸ ਕਰਕੇ ਉਹਨਾਂ ਨੇ ਇੰਨਾ ਵੱਡਾ ਝੂਠ ਬੋਲਿਆ, ਬਹੁਤ ਜ਼ਿਆਦਾ ਗਲਤ ਗੱਲ ਆ।
ਹਰਿਆਣੇ ਤੋਂ ਵੀਰੇ।
ਹਰਿਆਣੇ ਤੋਂ।
ਹਾਂਜੀ ਹਾਂਜੀ।
ਕੀ ਕਾਹਦੇ ਵਾਸਤੇ ਆਏ ਹੋ ਤੇ ਦੁਕਾਨ ਦੇ ਬਾਹਰ ਖੜੇ ਹੋ?
ਬਸ ਵੀਰੇ ਧੱਕੇ ਖਾਣਾ ਇਸ ਤਰ੍ਹਾਂ ਉਰੇ ਸੁਬਾਹ ਦੇ ਖੜੇ ਆ, ਕੋਲੋਂ ਕਿਰਾਇਆ ਵੀ ਲਾ ਕੇ ਆ ਗਏ, 2-300 ਰੁਪਏ ਜਿਹੜਾ ਕੋਲੇ ਸੀਗਾ ਉਹ ਵੀ ਲਾ ਕੇ ਆ ਗਏ। 13 ਰੁਪਏ ਦੀ ਸ਼ਰਟ ਲੈਣ ਆਏ ਸੀਗੇ, ਸਾਨੂੰ ਮਿਲੀ ਨਹੀਂ। ਇਹ ਬਹੁਤ ਵੱਡੀ ਗਲਤੀ ਹੈ ਬਾਈ ਦੀ।
20 20 25 25 ਕਿਲੋਮੀਟਰ ਦੂਰੋਂ ਆਇਆ, 200 ਦਾ ਤਾਂ ਤੇਲ ਲੱਗ ਗਿਆ ਹੋਣਾ ਸਾਡਾ ਪੱਲੋਂ।
ਗੁਰੂ ਦੇ ਨਾਮ ਨਾਲ ਆਪਾਂ ਨੂੰ ਝੂਠ ਦੀ ਦੁਕਾਨ ਨਹੀਂ ਚਲਾਉਣੀ ਚਾਹੀਦੀ। ਉਹਨਾਂ ਨੇ 13 13 ਜੇ ਤੋਲਿਆ, ਉਹਨਾਂ ਦੀ ਆਪਾਂ ਜੇ ਨਹੀਂ ਰੀਸ ਕਰ ਸਕਦੇ, ਆਪਾਂ ਕੋਈ ਲੰਗਰ ਲਾ ਦਿਓ। ਆਪਾਂ ਇੰਨੀ ਪਬਲਿਕ ਨੂੰ ਬੇਵਕੂਫ ਨਾ ਬਣਾਓ, ਕਿਉਂਕਿ ਜੇ ਆਪਾਂ ਪਬਲਿਕ ਨੂੰ ਬੇਵਕੂਫ ਬਣਾਉਂਦੇ ਆ, ਪਬਲਿਕ ਦਾ ਗੁੱਸਾ, ਉਹਨਾਂ ਦਾ ਜਿਹੜਾ ਗੁੱਸਾ ਵਾ, ਉਹ ਉਹਦੇ ਤੇ ਉਤਰਨਾ ਹੀ ਉਤਰਨਾ।